ਹੁਣ ਜੇ ਆਪਾਂ ਸਿੱਧੀ ਸਿੱਧੀ ਰੇਟ ਦੀ ਗੱਲ ਕਰੀਏ ਤਾਂ ਕਿੱਲੇ ਵਿੱਚੋਂ ਢਾਈ ਤਿੰਨ ਲੱਖ ਦਾ ਪਿਆਜ਼ ਨਿਕਲ ਸਕਦਾ ਹੈ ਜੀ। ਪਿਆਜ਼ ਯਾਨੀ ਗੰਢਿਆਂ ਦਾ ਬੰਪਰ ਝਾੜ ਲੈਣ ਲਈ ਕਿਹੜੇ ਤਰੀਕੇ ਦੀ ਵਰਤੋਂ ਕਰੀਏ, ਕਿਹੜੀ ਤਕਨੀਕ ਦੀ ਵਰਤੋਂ ਕਰੀਏ, ਤਾਂ ਕਿਹੜੀ ਵੈਰਾਈਟੀ ਲਾਉਣੀ ਹੈ, ਕਿਹੜੇ ਤਰੀਕੇ ਨਾਲ ਲਾਉਣੀ ਹੈ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਕਰਾਂਗੇ। ਜਿਹੜੇ ਖੇਤ 'ਚ ਅਸੀਂ ਬੈਠੇ ਹਾਂ ਜੀ, ਇਹ ਸਾਡਾ ਟਰਾਇਲ ਵਾਲਾ ਖੇਤ ਹੈ ਤੇ ਖੇਲਾਂ ਦੇ ਉੱਤੇ ਪਿਆਜ਼ ਦੀ ਬਿਜਾਈ ਕੀਤੀ ਹੋਈ ਹੈ। ਹਰ ਤਰ੍ਹਾਂ ਦੀ ਬਿਜਾਈ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇ ਤਾਂ ਇਸ ਵੀਡੀਓ ਨੂੰ ਤੁਸੀਂ YouTube ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, Facebook ਤੇ ਵੇਖ ਰਹੇ ਹੋ ਤਾਂ ਪੇਜ ਨੂੰ ਲਾਈਕ ਅਤੇ ਫੋਲੋ ਜ਼ਰੂਰ ਕਰੋ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਤੇ ਸਬਜ਼ੀਆਂ ਦੀ ਕਿਸੇ ਵੀ ਤਰੀਕੇ ਦੀ ਪਨੀਰੀ ਚਾਹੀਦੀ ਹੋਈ ਤਾਂ ਤੁਸੀਂ ਸਾਡੇ ਫਾਰਮ ਦੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਸਾਡਾ ਪਨੀਰੀਆਂ ਦਾ ਕਾਰੋਬਾਰ ਹੈ ਜੀ, ਸਬਜ਼ੀ ਦੀ ਪਨੀਰੀਆਂ ਦਾ, ਤੇ ਫਾਰਮ ਦਾ ਨੰਬਰ ਸਾਡਾ ਸਕਰੀਨ ਤੇ ਆ ਰਿਹਾ, ਤੁਸੀਂ ਉਸ ਤੇ ਸੰਪਰਕ ਕਰਕੇ ਕਿਸੇ ਵੀ ਤਰ੍ਹਾਂ ਦੀ ਸਬਜ਼ੀ ਦੀ ਪਨੀਰੀ, ਪਿਆਜ਼ ਦੀ ਪਨੀਰੀ ਉਹ ਸਾਡੇ ਕੋਲੋਂ ਤੁਸੀਂ ਲੈ ਸਕਦੇ ਹੋ। ਹੁਣ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪਿਆਜ਼ ਦੀ ਇਕਨੋਮਿਕਸ ਬਾਰੇ, ਹੈ ਨਾ, ਕਿ ਕਿੰਨਾ ਪਿਆਜ਼ ਕੱਢ ਸਕਦੇ ਹਾਂ ਤੇ ਕੀ ਰੇਟ ਤੱਕ ਉਹ ਜਾ ਸਕਦਾ। ਇਹਦੇ ਬਾਰੇ ਬਹੁਤ ਸਾਰੇ ਸਵਾਲ ਜਵਾਬ ਜਾਂ ਵਿਚਾਰ ਵਟਾਂਦਰੇ ਆਉਂਦੇ ਆ। ਤੇ ਇਹ ਜਿਹੜੇ ਜਿਹੜੇ ਤਰੀਕੇ ਨਾਲ ਇਹ ਇੱਥੇ ਤੁਸੀਂ ਪਿਆਜ਼ ਲੱਗਾ ਦੇਖ ਰਹੇ ਹੋ, ਇੱਧਰ ਮੈਂ ਕਹੂੰਗਾ ਕਿ ਕੈਮਰਾ ਦਿਖਾਓ, ਇਹ ਖੇਲਾਂ ਦੇ ਉੱਤੇ ਜਿਹੜਾ ਪਿਆਜ਼ ਸਾਡਾ ਲੱਗਾ ਹੋਇਆ ਹੈ, ਇਹ ਪਿਆਜ਼ ਸਾਡਾ ਲੱਗਾ ਜੀ ਖੇਲਾਂ ਦੇ ਉੱਤੇ। ਆਲੂ ਵਾਲੀ ਜਾਂ ਮਟਰ ਵਾਲੀ ਮਸ਼ੀਨ ਦੇ ਨਾਲ ਤੁਸੀਂ ਖੇਲਾ ਬਣਾ ਕੇ ਇਸ ਤਰੀਕੇ ਨਾਲ ਦੋ ਦੋ ਲਾਈਨਾਂ ਪਿਆਜ਼ ਦੀਆਂ ਤੁਸੀਂ ਲਾ ਸਕਦੇ ਹੋ। ਦੋ ਲਾਈਨਾਂ ਜਦੋਂ ਅਸੀਂ ਪਿਆਜ਼ ਦੀਆਂ ਲਾਉਂਦੇ ਆ ਤਾਂ ਜਦੋਂ ਅਸੀਂ ਮਟਰਾਂ ਵਾਲੀ ਮਸ਼ੀਨ ਦੇ ਨਾਲ ਖੇਲਾਂ ਬਣਾਉਂਦੇ ਆ ਤਾਂ ਲਗਭਗ ਪਚਾਸੀ ਨੱਬੇ ਖੇਲਾਂ ਸਾਡੇ ਪ੍ਰਤੀ ਏਕੜ ਨਿਕਲਦੀਆਂ। ਤੇ ਹਰ ਲਾਈਨ ਤੇ ਦੋ ਦੋ, ਇੱਕ ਲਾਈਨ ਤੇ ਦੋ ਪਿਆਜ਼ ਦੀਆਂ ਤੁਸੀਂ ਲਾਈਨਾਂ ਜੇ ਲਾਓਗੇ ਤਾਂ ਲਗਭਗ ਲਗਭਗ ਤੁਹਾਡਾ ਸਵਾ ਕੁ ਲੱਖ ਬੂਟਾ ਪ੍ਰਤੀ ਏਕੜ ਜਿਹੜਾ ਪਿਆਜ਼ ਦਾ ਲੱਗ ਜਾਂਦਾ ਹੈ ਜੀ। ਪਚਾਸੀ ਨੱਬੇ ਖੇਲਾਂ ਤੇ ਖਾਲਾਂ ਆਡਾਂ ਪਾ ਕੇ, ਕਿਤੇ ਸੰਘਣਾ ਲੱਗਦਾ ਕਿਤੇ ਪਤਲਾ, ਸਵਾ ਕੁ ਲੱਖ ਬੂਟਾ ਤੁਹਾਡਾ ਪਿਆਜ਼ ਦਾ ਲੱਗ ਜੂਗਾ ਜੀ। ਦਾਣਾ ਜਿਹੜਾ ਆਪਾਂ ਕਹਿ ਸਕਦੇ ਹਾਂ ਪਨੀਰੀ ਤਿਆਰ ਹੋਈ, ਸਵਾ ਲੱਖ ਲੱਗ ਗਿਆ। ਤੇ ਉਹਦੀ ਆਪਾਂ ਜੇ ਉਹਦੇ ਝਾੜ ਦੀ ਕੈਲਕੂਲੇਸ਼ਨ ਕਰੀਏ ਤਾਂ ਝਾੜ ਸਾਰਾ ਮੈਨੇਜਮੈਂਟ ਤੇ ਸੰਭਾਲ ਤੇ ਤੇ ਮੌਸਮ ਤੇ ਸਾਰੀਆਂ ਚੀਜ਼ਾਂ ਤੇ ਨਿਰਭਰ ਕਰਦਾ। ਜੇ ਤੁਹਾਡਾ ਪਿਆਜ਼ ਸੌ ਗ੍ਰਾਮ ਦਾ ਹੋ ਗਿਆ, ਲਗਭਗ ਆਹ ਸਾਈਜ਼ ਤੁਹਾਡਾ ਪਿਆਜ਼ ਹੋ ਗਿਆ ਸੌ ਗ੍ਰਾਮ ਦਾ, ਸਾਰਾ ਪਿਆਜ਼ A to Z average ਮੈਂ ਗੱਲ ਕਰ ਰਿਹਾ, ਤਾਂ ਤੁਹਾਡਾ ਝਾੜ ਜੇ ਸਵਾ ਲੱਖ ਦਾਣਾ ਲੱਗਾ ਤਾਂ ਇੱਕ ਸੌ ਪੱਚੀ ਕੁਇੰਟਲ ਨਿਕਲ ਆਊ। ਤੇ ਜੇ ਉਹ ਪੰਜਾਹ ਗ੍ਰਾਮ ਦਾ ਰਹਿ ਗਿਆ ਤਾਂ ਲਗਭਗ ਸੱਠ ਬਾਹਠ ਕੁਇੰਟਲ ਤੇ ਰਹਿ ਜਾਊਗਾ। ਤੇ ਇਸੇ ਹਿਸਾਬ ਨਾਲ ਪਿਆਜ਼ ਦੀ ਜਿਹੜੀ ਐਵਰੇਜ ਜਿਹੜੀ ਕਰਨੀ ਹੈ ਨਾ, ਉਹ ਐਵਰੇਜ ਕੈਲਕੂਲੇਸ਼ਨ ਕਰੀ ਜਾਂਦੀ ਹੈ ਕਿ ਕਿੰਨਾ ਪਿਆਜ਼ ਨਿਕਲ ਸਕਦਾ। ਦੇਸੀ ਪਿਆਜ਼ ਹੈ ਜਿਹੜਾ ਡੇਢ ਸੌ ਕੁਇੰਟਲ ਤੱਕ ਵੱਧ ਤੋਂ ਵੱਧ ਜਾ ਸਕਦਾ, ਇਸ ਤੋਂ ਵੱਧ ਨਹੀਂ ਜਾਂਦਾ। ਤੇ ਹਾਈਬ੍ਰਿਡ ਪਿਆਜ਼ ਜੇ ਆਪਾਂ ਇਸੇ ਲਾਈਨਾਂ ਦੀ ਇਹਨਾਂ ਖੇਲਾਂ ਦੇ ਉੱਤੇ ਹੀ ਗੱਲ ਕਰਦੇ ਹਾਂ ਜੀ, ਤੇ ਹਾਈਬ੍ਰਿਡ ਪਿਆਜ਼ ਹੈ ਜਿਹੜਾ ਉਹ ਉਹਦਾ ਸਾਈਜ਼ ਵੱਡਾ ਹੁੰਦਾ ਹੈ ਜੀ, ਦਾਣਾ ਉਹ ਵੀ ਇੰਨਾ ਹੀ ਲੱਗਣਾ, ਦਾਣੇ ਉਹ ਵੀ ਸਵਾ ਲੱਖ ਦਾਣਾ ਲੱਗੂਗਾ ਜੀ ਖੇਲਾਂ 'ਤੇ ਲਾਉਣਾ। ਤੇ ਤੇ ਜੇ ਤੁਸੀਂ ਬੈੱਡਾਂ 'ਤੇ ਲਾਉਣਾ ਤਾਂ ਇੱਕ ਲੱਖ ਸੱਠ ਹਜ਼ਾਰ ਲੱਗ ਜਾਂਦਾ, ਕਿਉਂਕਿ ਬੈੱਡ ਉਹਦੇ ਬਾਰੇ ਮੈਂ ਤੁਹਾਨੂੰ ਬਾਅਦ 'ਚ ਦੱਸਦਾ ਹੈ ਨਾ। ਤੇ ਉਹਦਾ ਫਿਰ ਸਾਈਜ਼ ਓਵਰ ਹੋ ਜਾਂਦਾ ਜੀ। ਜੇ ਪਿਆਜ਼ ਦਾ ਸਾਈਜ਼ ਦੋ ਸੌ ਗ੍ਰਾਮ ਹੋ ਗਿਆ, ਸਵਾ ਲੱਖ ਦਾਣਾ ਲੱਗਾ, ਤਾਂ ਅਪਰੋਕਸੀਮੇਟਲੀ ਸਿੱਧੀ ਜਿਹੀ ਸਪਸ਼ਟ ਗੱਲ ਹੈ ਕਿ ਤੁਹਾਡਾ ਢਾਈ ਸੌ ਕੁਇੰਟਲ ਪਿਆਜ਼ ਜਿਹੜਾ ਨਿਕਲ ਜਾਂਦਾ ਜੀ ਆਰਾਮ ਦੇ ਨਾਲ। ਬਾਕੀ ਸਾਰੀ ਐਵਰੇਜ ਸਾਈਜ਼ ਦੀ ਗੱਲ ਹੈ ਕਿ ਤੁਹਾਡਾ ਸਾਈਜ਼ ਪਿਆਜ਼ ਦਾ ਕਿੱਡਾ ਬਣ ਰਿਹਾ। ਹੁਣ ਆਪਾਂ ਗੱਲ ਕਰਦੇ ਹਾਂ ਜੀ ਬੈੱਡਾਂ 'ਤੇ ਬਿਜਾਈ ਬਾਰੇ। ਬੈੱਡਾਂ 'ਤੇ ਬਿਜਾਈ ਦੀ ਕਲਿੱਪ ਆਪਾਂ ਨਾਲ ਚਲਾਵਾਂਗੇ, ਉਹ ਤਰੀਕੇ ਨਾਲ ਤੁਸੀਂ ਦੇਖੋ। ਜੇ ਅਸੀਂ ਤਿੰਨ ਫੁੱਟ ਵਾਲਾ ਬੈੱਡ ਕੱਢਦੇ ਹਾਂ ਤੇ ਉੱਤੇ ਛੇ ਲਾਈਨਾਂ ਇੱਕ ਬੈੱਡ ਦੇ ਉੱਤੇ ਲੱਗ ਜਾਂਦੀਆਂ। ਤਾਂ ਲਗਭਗ ਇੱਥੇ ਆਪਣੀਆਂ ਲੱਗੀਆਂ ਸੀ ਜੀ ਇੱਕ ਸੌ ਅੱਸੀ ਲਾਈਨਾਂ, ਇੱਕ ਸੌ ਸੱਤਰ, ਇੱਕ ਸੌ ਅੱਸੀ ਲਾਈਨਾਂ। ਹੁਣ ਜੇ ਛੇ ਤਿੰਨ ਫੁੱਟ ਵਾਲਾ ਆਪਾਂ ਬੈੱਡ ਕੱਢਾਂਗੇ ਤਾਂ ਚਾਲੀ ਬੈੱਡ ਨਿਕਲਦੇ, ਉੱਤੇ ਦੋ ਸੌ ਚਾਲੀ ਲਾਈਨਾਂ ਲੱਗਦੀਆਂ ਨੇ। ਲਗਭਗ ਤੁਹਾਡੀਆਂ ਸੱਠ ਲਾਈਨਾਂ ਐਕਸਟਰਾ ਲੱਗ ਜਾਂਦੀਆਂ। ਪਿਆਜ਼ ਦੀਆਂ ਸੱਠ ਲਾਈਨਾਂ ਐਕਸਟਰਾ ਲੱਗਣ ਦਾ ਮਤਲਬ ਹੈ ਲਗਭਗ ਤੁਹਾਡਾ ਪੰਜਾਹ ਤੋਂ ਸੱਠ ਹਜ਼ਾਰ ਬੂਟਾ ਵੱਧ ਲੱਗਣਾ। ਮੈਂ ਜੇ ਪੰਜਾਹ ਤੋਂ ਸੱਠ ਹਜ਼ਾਰ ਬੂਟਾ ਬੈੱਡਾਂ 'ਤੇ ਤੁਹਾਡਾ ਵੱਧ ਲੱਗੂਗਾ ਤਾਂ ਇਹ 'ਚ ਡੈਫੀਨੇਟਲੀ ਹੈ ਕਿ ਤੁਹਾਡਾ ਝਾੜ ਵੀ ਉਹਦੇ ਨਾਲ ਵਧੂਗਾ। ਪੰਜਾਹ ਸੱਠ ਹਜ਼ਾਰ ਬੂਟੇ ਮੈਂ ਕਿਹਾ ਤੁਹਾਡਾ ਝਾੜ ਵੀ ਵਧੂਗਾ। ਪਰ ਬੈੱਡਾਂ 'ਤੇ ਖੇਤੀ ਹਰ ਇੱਕ ਜਗ੍ਹਾ 'ਤੇ ਕਾਮਯਾਬ ਨਹੀਂ, ਕਿਉਂਕਿ ਸੈਂਟਰ ਵਾਲੀਆਂ ਲਾਈਨਾਂ ਦੇ ਵਿੱਚ ਬਾਅਦ 'ਚ ਨਮੀ ਨਹੀਂ ਪਹੁੰਚਦੀ, ਪਾਣੀ ਨਹੀਂ ਪਹੁੰਚਦਾ, ਇਹ ਜਗ੍ਹਾ ਦੀ ਦਿੱਕਤ ਆਉਂਦੀ ਹੈ। ਜਿੰਨਾ ਏਰੀਆ ਦੇ ਵਿੱਚ ਸੈਂਟਰ ਵਾਲੀਆਂ ਖੇਲਾਂ, ਮਤਲਬ ਇੱਕ ਤੁਸੀਂ ਖੇਲਾਂ ਦੇ ਵਿੱਚ ਪਾਣੀ ਛੱਡੋ ਤੇ ਪੂਰੇ ਬੈੱਡ ਦੇ ਵਿੱਚ ਨਮੀ ਪਹੁੰਚ ਜਾਂਦੀ ਆ, ਉਸ ਉਹਨਾਂ ਖੇਤਾਂ ਦੇ ਵਿੱਚ ਤੁਸੀਂ ਬੈੱਡਾਂ 'ਤੇ ਪਿਆਜ਼ ਦੀ ਕਾਸ਼ਤ ਕਰ ਸਕਦੇ ਹੋ, ਲਸਣ ਦੀ ਕਾਸ਼ਤ ਕਰ ਸਕਦੇ ਹੋ, ਤੁਹਾਡਾ ਝਾੜ ਬਹੁਤ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਨਿਕਲਦਾ ਹੈ ਜੀ। ਜਿੰਨਾ ਖੇਤਾਂ ਦੇ ਵਿੱਚ ਆਪਾਂ ਨੂੰ ਸਮੱਸਿਆ ਆਉਂਦੀ ਹੈ ਕਿ ਸਾਡੇ ਸੈਂਟਰ ਦੇ ਵਿੱਚ ਨਮੀ ਨਹੀਂ ਪਹੁੰਚਦੀ, ਰੇਂਜ ਨਹੀਂ ਪਹੁੰਚਦੀ, ਉਹਨਾਂ 'ਚ ਤੁਸੀਂ ਇਹ ਖੇਲਾਂ ਕੱਢ ਲਓ ਜਾਂ ਇਸ ਤੋਂ ਥੋੜ੍ਹੀਆਂ ਜਿਹੀਆਂ ਚੌੜੀਆਂ ਖੇਲਾਂ ਕੱਢ ਕੇ ਤੁਸੀਂ ਤਿੰਨ ਤਿੰਨ ਲਾਈਨਾਂ ਲਾ ਸਕਦੇ ਤੇ ਉਹਦੇ ਨਾਲ ਵੀ ਤੁਹਾਡੀ ਜਿਹੜੀ ਪ੍ਰੋਡਕਸ਼ਨ ਹੈ ਵਧੀਆ ਨਿਕਲੂਗੀ। ਬੈੱਡਾਂ ਵਾਲੀ ਕਲਿੱਪ ਤੁਸੀਂ ਨਾਲ ਨਾਲ ਚੱਲਦੀ ਦੇਖ ਲਈ ਹੈ ਜੀ, ਕਿਹੜੇ ਤਰੀਕੇ ਨਾਲ ਬੈੱਡਾਂ ਦੇ ਉੱਤੇ ਬਿਜਾਈ ਕੀਤੀ ਗਈ ਹੈ ਤੇ ਬੈੱਡਾਂ 'ਤੇ ਬਿਜਾਈ ਪੂਰੀ ਤਰੀਕੇ ਨਾਲ ਕਾਮਯਾਬ ਹੈ। ਬੈੱਡਾਂ 'ਤੇ ਬਿਜਾਈ ਦਾ ਝਾੜ ਜਿਹੜਾ ਇਹਦੇ ਨਾਲੋਂ ਲਗਭਗ ਪੰਜਾਹ ਕੁਇੰਟਲ ਪਿਆਜ਼ ਮਗਰ ਵੱਧ ਨਿਕਲ ਜਾਂਦਾ ਹੈ ਜੀ। ਹੁਣ ਜੇ ਆਪਾਂ ਸਿੱਧੀ ਸਿੱਧੀ ਰੇਟ ਦੀ ਗੱਲ ਕਰੀਏ ਤਾਂ ਕਿੱਲੇ ਵਿੱਚੋਂ ਢਾਈ ਤਿੰਨ ਲੱਖ ਦਾ ਪਿਆਜ਼ ਨਿਕਲ ਸਕਦਾ ਹੈ ਜੀ। ਉਹਦੀ ਕੈਲਕੂਲੇਸ਼ਨ ਆਪਾਂ ਨੂੰ ਕਰਨੀ ਪਊਗੀ ਕਿਹੜੇ ਤਰੀਕੇ ਨਾਲ ਨਿਕਲਦਾ, ਉਹ ਸਾਰਾ ਕੁਝ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸ ਵੀ ਦਿੱਤਾ। ਤੇ ਜੇ ਤੁਸੀਂ ਇਸ ਤਰੀ ਇਸ ਨੂੰ ਚੰਗੀ ਤਰ੍ਹਾਂ ਸਮਝ ਲਿਆ, ਸਮਝ ਕੇ ਇਹਦੀ ਖੇਤੀ ਕਰੋਗੇ, ਕੈਲਕੂਲੇਸ਼ਨ ਕਰੋਗੇ ਤਾਂ ਇਹ ਮਾੜਾ ਸੌਦਾ ਨਹੀਂ ਹੈ ਜੀ। ਲਗਭਗ ਦਸ ਕੁ ਰੁਪਏ ਜੇ ਸਾਨੂੰ ਇਹਦਾ ਰੇਟ ਮਿਲ ਜੇ ਤਾਂ ਸਾਡੀ ਚੰਗੀ ਪ੍ਰੋਡਕਸ਼ਨ ਹੈ ਜਿਹੜੀ ਨਿਕਲ ਆਵੇ ਤਾਂ ਤਾਂ ਵੀ ਸਾਡਾ ਢਾਈ ਤਿੰਨ ਲੱਖ ਦਾ ਪਿਆਜ਼ ਜਿਹੜਾ ਆਰਾਮ ਦੇ ਨਾਲ ਬਣ ਸਕਦਾ ਹੈ। ਜੇ ਹਾਈਬ੍ਰਿਡ ਲਾਈਏ ਤਾਂ, ਜੇ ਦੇਸੀ ਲਾਈਏ ਤਾਂ ਲੱਖ ਤੋਂ ਸਵਾ ਲੱਖ ਰੁਪਏ ਦਾ ਪਿਆਜ਼ ਬਣਦਾ ਹੈ ਜੀ। ਤੇ ਖਰਚੇ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਪਿਆਜ਼ ਨੂੰ ਇੱਕ ਤੋਂ ਦੋ ਗੋਡੀਆਂ ਕਰਨੀਆਂ ਪੈਣਗੀਆਂ। ਵੈਸੇ ਤਾਂ ਸਪਰੇਆਂ ਦੇ ਰੂਪ 'ਚ ਵੀ ਸਾਰਾ ਮਸਲਾ ਹੱਲ ਹੋ ਜਾਂਦਾ ਜੀ ਅੱਜ ਦੀ ਡੇਟ 'ਚ। ਹੁਣ ਜਿਉਂ ਜਿਉਂ ਆਪਾਂ ਅੱਗੇ ਤਿਆਰੀ ਕਰਾਂਗੇ ਤਿਉਂ ਤਿਉਂ ਸਪਰੇਆਂ ਬਾਰੇ ਵੀ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ ਆਪਾਂ। ਤੇ ਦੇਸੀ ਪਿਆਜ਼ ਦੀ ਪਨੀਰੀ ਲਗਭਗ ਵੀਹ ਕੁ ਹਜ਼ਾਰ ਰੁਪਈਆ ਪ੍ਰਤੀ ਏਕੜ ਦਾ ਖਰਚਾ ਆਊਗਾ, ਪੰਦਰਾਂ ਤੋਂ ਵੀਹ ਹਜ਼ਾਰ। ਹਾਈਬ੍ਰਿਡ ਪਿਆਜ਼ ਦੀ ਪਨੀਰੀ ਦਾ ਜਿਹੜਾ ਖਰਚਾ ਜੀ ਲਗਭਗ ਤੀਹ ਤੋਂ ਚਾਲੀ ਹਜ਼ਾਰ ਰੁਪਈਆ ਪ੍ਰਤੀ ਏਕੜ ਦਾ ਆਉਂਦਾ। ਤੇ ਉਸ ਹਿਸਾਬ ਦੇ ਨਾਲ ਤੁਸੀਂ ਆਪਣੇ ਖਰਚੇ ਜਿਹੜੇ ਆ ਉਹਨਾਂ ਨੂੰ ਕੈਲਕੂਲੇਟ ਕਰਕੇ ਤੇ ਆਪਣੇ ਬਜਟ ਦੇ ਅਨੁਸਾਰ ਪਿਆਜ਼ ਦੀ ਖੇਤੀ ਕਰ ਸਕਦੇ ਹੋ। ਪਿਆਜ਼ ਲਗਾਉਣ ਦਾ ਸਹੀ ਸਮਾਂ ਚੱਲ ਰਿਹਾ, ਸਾਰਾ ਜਨਵਰੀ ਦਾ ਮਹੀਨਾ ਤੁਸੀਂ ਪਿਆਜ਼ ਦੀ ਕਾਸ਼ਤ ਆਰਾਮ ਨਾਲ ਕਰ ਸਕਦੇ ਹੋ। ਫਰਵਰੀ 'ਚ ਵੀ ਲੋਕ ਪਿਆਜ਼ ਦੀ ਕਾਸ਼ਤ ਕਰਦੇ ਆ, ਪਰ ਉਦੋਂ ਥੋੜ੍ਹਾ ਜਿਹਾ ਪਿਆਜ਼ ਦਾ ਸਾਈਜ਼ ਛੋਟਾ ਰਹਿਣ ਦੀ ਸੰਭਾਵਨਾ ਹੁੰਦੀ ਆ। ਮਾਰਚ 'ਚ ਵੀ ਲੋਕ ਪਿਆਜ਼ ਲਾ ਲੈਂਦੇ ਆ, ਪਰ ਪਿਆਜ਼ ਦਾ ਸਾਈਜ਼ ਉਦੋਂ ਥੋੜ੍ਹਾ ਜਿਹਾ ਛੋਟਾ ਰਹਿੰਦਾ। ਜੇ ਇਸ ਦੇ ਸੰਬੰਧ 'ਚ ਤੁਹਾਡਾ ਕੋਈ ਹੋਰ ਸਵਾਲ ਜਾਂ ਸੁਝਾਅ ਹੋਏ ਤਾਂ ਤੁਸੀਂ ਪੁੱਛ ਸਕਦੇ ਹੋ ਜੀ। ਕਿਸੇ ਵੀ ਤਰ੍ਹਾਂ ਦੀਆਂ ਸਬਜ਼ੀਆਂ ਦੀਆਂ ਪਨੀਰੀਆਂ ਚਾਹੀਦੀਆਂ ਹੋਣ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਜਿਹੜਾ ਫਾਰਮ ਦਾ ਨੰਬਰ ਸਾਡਾ ਸਕਰੀਨ ਦੇ ਉੱਤੇ ਆ ਰਿਹਾ। ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਸ਼ੇਅਰ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।